ਕੇ ਆਖਿਆ, ਬਾਬਾ ਦੀਪ ਸਿੰਘ ਸਾਹਿਬ, ਤੇਰੀ ਕਰਾਮਾਤ ਨੂੰ ਤਾਂ ਮੰਨੀਏ ਜੇ ਮੇਰੇ ਪਿਓ ਦੀ ਸ਼ਰਾਬ ਹਟਾ ਦੇ, ਤੇ ਮੈਂ ਵੀ ਚੁਪਹਿਰੇ ਤੇ ਆਇਆ ਕਰੂੰ, ਕਹਿੰਦਾ ਹਰ ਸੰਡੇ ਆਇਆ ਕਰੂੰ। ਕਹਿੰਦਾ ਬਾਬਾ ਦੀਪ ਸਿੰਘ ਸਾਹਿਬ, ਮੇਰਾ ਤੇਰੇ ਨਾਲ ਵਾਅਦਾ ਵੀ ਮੈਂ ਤੇਰੇ ਦਰ ਤੇ ਆਊਂ, ਤੂੰ ਮੇਰੇ ਨਾਲ ਵਾਅਦਾ ਕਰ ਵੀ ਮੇਰੇ ਪਿਓ ਦੀ ਸ਼ਰਾਬ ਛੁਡਾ ਦੇ। ਕਹਿੰਦੇ ਇੱਕ ਰੋਜ਼ ਜੀ ਉਹਨਾਂ ਦਾ ਪਿਓ ਨਾ ਘਰੋਂ ਗਾਇਬ ਹੋ ਗਿਆ, ਕਿਤੇ ਚਲੇ ਹੀ ਗਿਆ, ਲੱਭਣ ਬੇਜਾਈ ਲੱਭਣ। ਉਹਨਾਂ ਨੂੰ ਲੱਗਾ ਵੀ ਕਿਤੇ ਪੀ ਕੇ ਬੇਸੁੱਧ ਹੋਇਆ ਪਿਆ ਹੋਏਗਾ, ਇੱਥੋਂ ਲੱਭੇਗਾ ਉੱਥੋਂ ਲੱਭੇਗਾ, ਸਾਰਾ ਕੁਝ ਗਾਹ ਲਿਆ, ਸ਼ਰਾਬੀਆਂ ਦੇ ਟਿਕਾਣੇ ਗਾਹ ਲਏ, ਨਾ ਮਿਲਿਆ। ਬੜਾ ਅਫਸੋਸ ਹੋਇਆ। ਐਤਵਾਰ ਨੂੰ ਕਹਿੰਦਾ ਵੀ ਉਹ ਮੈਨੂੰ ਦੱਸ ਰਿਹਾ ਵੀ ਮੇਰਾ ਨਾ ਚੁਪਹਿਰੇ 'ਚ ਮਨ ਹੀ ਨਾ ਲੱਗੇ, ਵੀ ਹੁਣ ਮੈਂ ਅਜੇ ਪਹਿਲਾਂ ਤਾਂ ਚੁਪਹਿਰਾ ਕੱਟਣਾ ਸੀ ਤੇ ਉੱਥੇ ਜਾਣਾ ਸੀ, ਪਿਓ ਮੇਰਾ ਘਰੇ ਨਹੀਂ, ਪਤਾ ਨਹੀਂ ਕਿੱਧਰ ਗਾਇਬ ਹੋ ਗਿਆ, ਤੇ ਇਦਾਂ ਦੀ ਹਾਲਤ ਵਿੱਚ ਮੈਂ ਜਾਂਦਾ ਚੰਗਾ ਨਹੀਂ ਲੱਗਦਾ। ਤੇ ਮੈਂ ਸੋਚਿਆ ਵੀ ਚਲੋ ਬਾਰਾਂ ਤੋਂ ਚਾਰ ਆਪਾਂ ਲਾਈਵ ਸੁਣ ਲਵਾਂਗੇ। ਤੇ ਕਹਿੰਦਾ ਮੇਰੇ ਮਨ ਦੇ ਵਿੱਚ ਅਜੇ ਚੱਲ ਰਿਹਾ ਵੀ ਬਾਬਾ ਦੀਪ ਸਿੰਘ ਸਾਹਿਬ ਮੈਂ ਕੀ ਕਰਾਂ ਹੁਣ, ਜਪਜੀ ਸਾਹਿਬ ਕਰਾਂ ਕਿ ਆਪਣੇ ਪਿਓ ਦਾ ਧਿਆਨ ਦਵਾਂ, ਕਿਉਂਕਿ ਮੇਰਾ ਧਿਆਨ ਮੇਰੇ ਪਿਓ 'ਚ ਹੀ ਵੜਿਆ ਹੋਇਆ ਸਾਰਾ। ਕਹਿੰਦਾ ਜੇ ਮੈਂ ਸੋਚ ਹੀ ਰਿਹਾ, ਸਾਹਮਣੇ ਇੱਕ ਗੁਰਸਿੱਖ ਜੀ ਨੇ ਉੱਤੋਂ ਦੀ ਕਿਰਪਾਨ ਪਾਈ ਹੋਈ ਹੈ, ਦਾੜਾ ਨਹੀਂ ਸੀ ਉਹਨੇ ਕਟਾਇਆ, ਉਹਦਾ ਸ਼ਰਾਬ ਪੀਂਦਾ ਸੀ, ਉੱਤੋਂ ਦੀ ਕਿਰਪਾਨ ਪਾਈ ਹੈ, ਦਾੜਾ ਉਹਨੇ ਖੁੱਲਾ ਛੱਡਿਆ ਤੇ ਮੈਨੂੰ ਕਹਿੰਦਾ ਉਹ ਪੁੱਤਰ ਮੇਰੇ ਵੱਲ ਧਿਆਨ ਦੇ ਇੱਕ ਮਿੰਟ। ਕਹਿੰਦਾ ਮੈਂ ਧਿਆਨ ਦਿੱਤਾ, ਉਹ ਕੋਈ ਹੋਰ ਨਹੀਂ, ਉਹ ਤਾਂ ਮੇਰਾ ਆਪਣਾ ਪਿਓ ਅੰਮ੍ਰਿਤ ਛਕ ਕੇ ਆ ਗਿਆ ਸੀ।